ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਇੱਕ ਐਸੀ ਸ਼ਖਸੀਅਤ ਨੂੰ, ਇੱਕ ਐਸੀ ਔਰਤ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੀ ਨੇ ਆਪਣੇ ਸਟਰਗਲ, ਆਪਣੀ ਮਿਹਨਤ ਦੇ ਨਾਲ ਇੱਕ ਵੱਡਾ ਮੁਕਾਮ ਹਾਸਲ ਕੀਤਾ ਹੈ। ਭਾਵੇਂ ਚਿਹਰਾ ਉਹ ਹੱਸਦਾ ਹੈ, ਉਹ ਹੱਸਦੇ ਚਿਹਰੇ ਦੇ ਪਿੱਛੇ ਕੀ ਕਹਾਣੀ ਹੈ, ਉਹ ਹੱਸਦਾ ਚਿਹਰਾ ਜਿਹੜਾ ਦੁਨੀਆ ਨੂੰ ਖੁਸ਼ੀ ਵੰਡਦਾ, ਉਹਦੇ ਪਿੱਛੇ ਕੀ ਕਹਾਣੀ ਹੈ, ਇਹ ਸਾਰੀ ਅੱਜ ਜਾਣਾਂਗੇ। ਅੱਜ ਸਾਡੇ ਨਾਲ ਹੈ, ਵੈਸੇ ਤਾਂ ਮੈਂ ਇਹਨਾਂ ਦਾ ਨਾਮ ਵੀ ਲਵਾਂ ਤਾਂ ਤਾਂ ਵੀ ਪਛਾਣ ਜਾਣਗੇ, Jasmin Chotian ਜੀ। ਸਵਾਗਤ ਹੈ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਚੋਟੀਆ ਫੈਮਿਲੀ ਦੇ ਘਰ ਆਏ, ਆਪਦੇ ਘਰ ਆਏ, ਬਹੁਤ ਖੁਸ਼ੀ ਹੋਈ। ਤੇ Vocal ਹਾਂ, Vocal Jaagmeet channel ਤੋਂ ਆਏ ਹੋ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Jaagmeet, ਆਪਾਂ ਗੱਲ ਕਰੀਏ, ਤੁਹਾਡਾ ਨਾਮ ਹਨਾ ਇੱਕ ਗਾਇਕੀ ਦੇ ਖੇਤਰ 'ਚ ਬਹੁਤ ਵੱਡਾ ਨਾਮ ਹੈ ਜੀ।
ਹਾਂਜੀ।
ਤੇ ਇਹ ਕਿਵੇਂ ਸ਼ੁਰੂਆਤ ਹੋਈ?
ਇਹ ਸ਼ੁਰੂਆਤ ਜੀ ਮੇਰੀਆਂ 8 ਭੈਣਾਂ ਨੇ ਜੀ।
ਅੱਛਾ ਜੀ।
ਤੇ ਮੈਂ ਮਤਲਬ ਮੇਰਾ ਪਿੰਡ ਮਾਨਸਾ ਜ਼ਿਲ੍ਹੇ ਵਿੱਚ ਪੈਂਦਾ ਹੈਗਾ, ਪਿੰਡ ਝੰਡੂਕੇ। ਤੇ ਮੇਰੇ ਪਾਪਾ ਦਾ ਨਾਂ ਗਿਆਨੀ ਗੁਰਦਿਆਲ ਸਿੰਘ ਸਪੈਸ਼ਲ, ਤੇ ਮੇਰੇ ਦਾਦਾ ਜੀ ਗਿਆਨੀ ਮੱਘਰ ਸਿੰਘ, ਉਹ ਕਵੀਸਰ ਸੀਗੇ। ਤੇ ਮੇਰੇ ਪਾਪਾ ਢਾਡੀ ਬਹੁਤ ਮਸ਼ਹੂਰ। ਮੇਰੀਆਂ 8 ਭੈਣਾਂ ਨੇ, ਜਿਨ੍ਹਾਂ ਵਿੱਚੋਂ 6 ਭੈਣਾਂ ਮੇਰੀਆਂ ਢਾਡੀ ਵਾਰਾਂ ਗਾਉਂਦੀਆਂ ਸੀਗੀਆਂ ਤੇ ਮੈਂ ਸਭ ਤੋਂ ਛੋਟੀ ਸੀਗੀ। ਤੇ ਮੈਨੂੰ ਕਲਚਰ ਜਿਵੇਂ ਏਦਾਂ ਗਾਉਣ ਦਾ ਬਹੁਤ ਸ਼ੌਂਕ, ਮੈਂ ਇਹੀ ਗਾਣੇ ਸੁਣਦੀ ਹੁੰਦੀ ਜਿਵੇਂ ਕਲਾਕਾਰਾਂ ਵਾਲੇ। ਪਰ ਮੇਰੇ ਪਾਪਾ ਜੀ ਕਹਿ ਦਿੰਦੇ ਵੀ ਨਹੀਂ, ਆਪਾਂ ਤਾਂ ਵੀ ਧਾਰਮਿਕ ਗਾਉਂਦੇ ਹੈਗੇ, ਆਪਾਂ ਏਦਾਂ ਦੇ ਕਲਚਰ ਪ੍ਰੋਗਰਾਮ ਨਹੀਂ ਕਰਨੇ ਹੈਗੇ। ਪਰ ਮੇਰੇ ਦਿਲ ਵਿੱਚ ਇਹ ਸੀਗਾ ਕਿ ਮੈਂ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੀ। ਜੇ ਸਕੂਲ ਵਿੱਚ ਭਾਜੀ ਫੰਕਸ਼ਨ ਹੁੰਦਾ, ਉੱਥੇ ਵੀ ਮੈਂ ਮਤਲਬ ਦਾ ਇਹੀ ਇੱਕ ਗਾਣੇ ਗਾਉਂਦੀ ਹੁੰਦੀ ਜੀ।
ਫਿਰ ਇਸ ਤੋਂ ਸ਼ੁਰੂਆਤ ਹੋਈ ਤੁਹਾਡੀ, ਸਕੂਲ ਤੋਂ ਸ਼ੁਰੂਆਤ ਹੋਈ।
ਹਾਂਜੀ ਹਾਂਜੀ।
ਫਿਰ ਉਸ ਪਰਿਵਾਰ ਨੂੰ ਜਿਹੜਾ ਇੱਕ ਬਹੁਤ ਵੱਡਾ ਹਨਾ ਧਾਰਮਿਕ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਗਿਣਿਆ ਜਾਂਦਾ ਰਿਹਾ, ਉਸ ਪਰਿਵਾਰ ਨੂੰ ਫਿਰ ਮਨਾਇਆ ਕਿਵੇਂ ਤੁਸੀਂ ਵੀ ਮੈਂ ਸੱਭਿਆਚਾਰਕ ਗੀਤਾਂ ਦੇ ਵਿੱਚ ਜਾਂ ਸੱਭਿਆਚਾਰਕ ਪ੍ਰੋਗਰਾਮਾਂ 'ਚ ਜਾਊਂਗੀ?
ਜੀ ਜੀ, ਇਹ ਜੀ ਚੋਟੀਆ ਸਾਹਿਬ ਦਾ ਬਹੁਤ ਨਾਮ ਸੀਗਾ ਉਸ ਵੇਲੇ, ਤੇ ਮੈਂ ਤਾਂ ਹਜੇ ਸਿੱਖ ਰਹੀ ਸੀਗੀ।
ਹੂੰ ਹੂੰ
ਚੋਟੀਆ ਜੀ ਉੱਧਰ ਜਿੱਧਰ ਪ੍ਰੋਗਰਾਮ ਕਰਨ ਆਉਂਦੇ ਸਾਡੇ ਏਰੀਏ 'ਚ, ਤਾਂ ਕਿਉਂਕਿ ਜਦੋਂ ਮੇਰੇ ਪਾਪਾ ਜੀ ਉੱਧਰ ਦੇ ਮਸ਼ਹੂਰ ਢਾਡੀ ਸੀਗੇ, ਤੇ ਉਹ ਇਹ ਚੋਟੀਆ ਜੀ ਇੰਨੇ ਨਾਈਸ ਨੇਗੇ ਕਿ ਜੇ ਲਾਗੇ ਕੋਈ ਵਧੀਆ ਜਿੱਥੋਂ ਕੋਈ ਸਿੱਖਣ ਨੂੰ ਮਿਲਦਾ, ਉੱਥੇ ਜ਼ਰੂਰ ਜਾਂਦੇ ਸੀਗੇ।
ਹੂੰ
ਤੇ ਮੇਰੇ ਪਾਪਾ ਘਰੇ ਜਾਂਦੇ ਤੇ ਕਹਿ ਦਿੰਦੇ ਵੀ ਪਾਪਾ ਜੀ, ਜਿਹੜੀ ਤੁਹਾਡੀ ਬੇਟੀ ਹੈਗੀ ਵੀ ਮੇਰੇ ਨਾਲ ਗਾਉਣ ਲਾ ਦਿਓ ਤੁਸੀਂ, ਕੋਈ ਗੱਲ ਨਹੀਂ ਵੀ ਏਦਾਂ ਇਹਦਾ ਸ਼ੌਂਕ ਹੈਗਾ। ਮੇਰੇ ਡੈਡੀ ਕਹਿੰਦੇ ਨਹੀਂ ਵੀ ਬੇਟਾ ਵੀ ਅਸੀਂ ਤਾਂ ਢਾਡੀ ਗਾਉਂਦੇ ਆ ਤੇ ਢਾਡੀ ਗਾਵਾਂਗੇ, ਧਾਰਮਿਕ ਦੇ ਨਾਲ ਜੁੜੇ ਹੋਏ ਆ, ਤੇ ਵੀ ਅਸੀਂ ਕਲਚਰ ਪ੍ਰੋਗਰਾਮ ਤਾਂ ਬਿਲਕੁਲ ਹੀ ਨਹੀਂ ਕਰਨੇ।
ਹੂੰ
ਤੇ ਮੈਂ ਸੋਚਿਆ ਵੀ ਲੈ ਫਿਰ ਮੇਰੇ ਤਾਂ ਸੁਪਨਾ ਟੁੱਟ ਜੂਗਾ, ਕਿਉਂਕਿ ਮੈਨੂੰ ਐਸੀ ਵੀ ਚੋਟੀਆ ਜੀ ਦਾ ਇੰਨਾ ਨਾਮ ਆ ਗਿਆ, ਜੇ ਮੈਂ ਇਹਨਾਂ ਨਾਲ ਗਾਉਣ ਲੱਗ ਜੂੰਗੀ ਤਾਂ ਮੈਨੂੰ ਛੇਤੀ ਪ੍ਰਾਪਤੀ, ਮਤਲਬ ਜਿੱਥੇ ਮੇਰੀ ਮੰਜ਼ਿਲ ਮਿਲ ਜਾਏਗੀ। ਕਿਉਂਕਿ ਅੱਜ ਕੱਲ ਭਾਜੀ ਜਿਹੜੀਆਂ ਕੁੜੀਆਂ ਨਵੀਆਂ ਸਿੱਖਦੀਆਂ ਨੇਗੀਆਂ, ਪਹਿਲਾਂ ਸਿੱਖਦੀਆਂ ਸੌਰੀ, ਉਹਨਾਂ ਨੂੰ ਬਹੁਤ ਹੀ ਮਿਹਨਤ ਕਰਨੀ ਪੈਂਦੀ ਤੇ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਜੇ ਆਪਣਾ ਜਿਵੇਂ ਨਾਲ ਦਾ ਆਪਣਾ ਜੀਵਨ ਸਾਥੀ ਹੋ ਗਿਆ, ਜੇ ਇਕੱਠੇ ਡਿਊਟੀ ਜੋੜੀ ਹੁੰਦੀ ਆ, ਉਹਨਾਂ ਨੂੰ ਘੱਟ ਮਿਹਨਤ ਕਰਨੀ ਪੈਂਦੀ ਹੈ। ਬਹੁਤ ਮੁਸ਼ਕਲ ਨਾਲ ਮਨਾਇਆ ਜੀ, ਤੇ ਉਹ ਤੁਹਾਨੂੰ ਦੱਸਾਂਗੀ। ਤੁਸੀਂ ਸਵਾਲ ਪੂਰਾ ਕਰਦਾ ਜੀ ਕਿ?
ਹਾਂਜੀ, ਪੂਰਾ ਕਰ ਦੋ, ਮੈਂ ਤੁਹਾਨੂੰ ਪੁੱਛਿਆ ਵੀ ਕਿਵੇਂ ਰਿਹਾ।
ਠੀਕ ਹੈ। ਹਾਂਜੀ। ਬਿਲਕੁਲ। ਤੇ ਮੇਰੇ ਪਾਪਾ ਨੂੰ ਕਹਿੰਦੇ ਵੀ ਮੈਨੂੰ ਜਸਮੀਨ ਦਾ ਵੀ ਰਿਸ਼ਤਾ ਦੇ ਦਿਓ। ਮੇਰੇ ਡੈਡੀ ਕਹਿੰਦੇ ਵੀ ਨਹੀਂ ਜੀ, ਅਸੀਂ ਹਜੇ ਨਹੀਂ ਕਰਨਾ ਹੈਗਾ ਰਿਸ਼ਤਾ। ਫਿਰ ਹੌਲੀ ਹੌਲੀ, ਕਿਉਂਕਿ ਚੋਟੀਆ ਜੀ ਟੀਚਰ ਵੀ ਸੀਗੇ, ਤੇ ਮੇਰੇ ਪਾਪਾ ਨੂੰ ਲੱਗਿਆ ਵੀ ਚੱਲ ਅੱਜ ਦੇ ਸਮੇਂ 'ਚ ਨਾਲੇ ਵਧੀਆ ਮੁਲਾਜ਼ਮ ਮੁੰਡਾ ਮਿਲ ਰਿਹਾ, ਬਾਕੀ ਵਰਲਡ 'ਚ ਇਹਦਾ ਨਾਮ ਆਗਾ। ਤੇ ਸਾਡਾ ਮੈਰਿਜ ਹੋ ਗਈ 2002 'ਚ। ਤੇ ਉਸ ਤੋਂ ਬਾਅਦ ਅਸੀਂ ਦੋਨੋਂ ਜਣੇ ਇਕੱਠਿਆਂ ਨੇ ਫਿਰ ਡਿਊਟ ਸਟੇਜਾਂ ਲਾਉਣੀਆਂ ਸਟਾਰਟ ਕਰਤੀਆਂ। ਬਹੁਤ ਮਿਹਨਤ ਕੀਤੀ।
ਤੁਸੀਂ ਜਿਵੇਂ ਨਾ ਕਿਹਾ ਵੀ ਹੈ ਨਾ ਵੀ ਕੁੜੀਆਂ ਨੂੰ ਬੜਾ ਸਟਰਗਲ ਕਰਨਾ ਪੈਂਦਾ, ਇਹ ਗਾਇਕੀ ਦਾ ਖੇਤਰ ਵੀ ਇੱਕ ਐਸਾ ਵੀ ਜਿਹੜਾ ਬਹੁਤ ਵੱਡਾ, ਇਹਦੇ ਵਿੱਚ ਵੀ ਇੱਕ ਟੋਆ ਵੀ, ਇਹਦੇ ਵਿੱਚ ਇਹ ਕਿਹਾ ਜਾਂਦਾ ਵੀ ਇਹ ਨਾ ਕਲਾਕਾਰ ਜਿਹੜੇ ਵੱਡੇ ਵੱਡੇ ਕਲਾਕਾਰ ਉਹ ਵੀ ਖੱਪ ਜਾਂਦੇ ਆ।
ਬਿਲਕੁਲ ਜੀ।
ਚਲੋ ਤੁਹਾਨੂੰ ਤਾਂ ਇੱਕਦਮ ਪਲੇਟਫਾਰਮ ਮਿਲ ਗਿਆ, ਐ ਹੁੰਦਾ ਵੀ ਕੁੜੀਆਂ ਦਾ ਸ਼ੋਸ਼ਣ ਵੀ ਹੋ ਜਾਂਦਾ ਜੀ?
ਬਿਲਕੁਲ ਜੀ, ਬਿਲਕੁਲ। ਉਹੀ ਤਾਂ ਮੈਂ ਕਹਿ ਰਹੀ ਜੀ, ਮੈਂ ਗੋਲ ਗੱਲ ਕਰ ਦਿੱਤੀ ਵੀ ਕੁੜੀਆਂ ਨੂੰ ਬਹੁਤ ਹੀ ਜਿਹੜੀ ਮੁਸ਼ਕਲ ਰਸਤਾ ਵਿੱਚ ਲੰਘਣਾ ਪੈਂਦਾ, ਵਿਚਾਰੀਆਂ ਮਜਬੂਰ ਹੁੰਦੀਆਂ ਨੇ। ਕਈਆਂ ਦੇ ਪੱਲੇ ਇੰਨੀ ਵਧੀਆ ਗਾਇਕੀ ਹੁੰਦੀ ਆ, ਦਮਦਾਰ ਗਾਇਕੀ ਜਿਹਨੂੰ ਕਹਿੰਦੇ ਆ ਵੀ ਕਲਾਕਾਰ ਕੁੜੀ, ਪਰ ਉਹ ਪੈਸਿਆਂ ਪਿੱਛੇ ਤੇ ਉਹ ਬਸ ਆਪਣੇ ਮਾਂ-ਬਾਪ ਦੀ ਇੱਜ਼ਤ ਤੇ ਆਪਣੀ ਇੱਜ਼ਤ ਨੂੰ ਬਰਕਰਾਰ ਰੱਖਦੀ ਆ, ਤੇ ਉਹ ਕਦੇ ਵਿਚਾਰੀ ਉੱਥੇ ਦੀ ਉੱਥੇ ਰਹਿ ਜਾਂਦੀ ਹੈ। ਜਿਹੜੀ ਕਹਿ ਦਿੰਦੇ ਨੇ ਕੰਪਰੋਮਾਈਜ਼ ਕਰ ਲਓ, ਵੱਡੀਆਂ ਫੀਚਰ ਮੂਵੀਆਂ 'ਚ ਵੀ ਦੇਖਦੇ ਨੇ ਕਿ ਪਹਿਲਾਂ ਕਹਿੰਦੇ ਨੇ ਵੀ ਸਾਡੇ ਨਾਲ ਕੰਪਰੋਮਾਈਜ਼ ਕਰੋ, ਫਿਰ ਅਸੀਂ ਤੁਹਾਡੇ ਤੇ ਪੈਸਾ ਲਾਵਾਂਗੇ। ਤੇ ਐਦਾਂ ਹੀ ਸਿੰਗਰਾਂ ਦਾ ਜੀ ਬਹੁਤ ਵੱਡੇ ਵੱਡੇ ਨਾਮ ਆਗੇ ਜਿਹੜੇ ਨੇ ਇੱਥੋਂ ਤੱਕ ਪਹੁੰਚਣ ਲਈ ਬਹੁਤ ਹੀ ਮਤਲਬ ਕਠਿਨ ਰਸਤੇ ਅਪਣਾਏ ਆ ਜੀ।
ਅਪਣਾਉਣਾ ਪੈਂਦਾ, ਸਮਝੌਤਾ ਜੋ ਕਰ ਲੂਗਾ ਤਾਂ ਅੱਗੇ ਵੱਧ ਜਾਊਗਾ, ਨਹੀਂ ਤਾਂ ਬਸ ਫਿਰ।
ਹਾਂਜੀ। ਹਾਂ, ਸਮਝੌਤਾ, ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ। ਨਹੀਂ ਤਾਂ ਕਈ ਤਾਂ ਕੁੜੀਆਂ ਏਦਾਂ ਦੇ ਸਿੰਗਰ ਕੁੜੀਆਂ ਨੇ ਜਿਨ੍ਹਾਂ ਦੇ ਅਰਮਾਨ ਵਿਚਾਰੀਆਂ ਦੇ ਦਿਲ ਵਿੱਚ ਹੀ ਰਹਿ ਗਏ, ਉਹ ਆਪਦੇ ਘਰੇ ਬੈਠੀਆਂ ਨੇ ਹਾਂ, ਇੱਜ਼ਤ ਨੂੰ ਪਹਿਲ ਦਿੱਤੀ ਵੀ ਹਾਂ ਨਹੀਂ ਨਹੀਂ ਸਾਡੇ ਸਮਾਜ ਕੀ ਕਹੂਗਾ।
ਜਿਨ੍ਹਾਂ ਨੇ ਇੱਜ਼ਤ ਨੂੰ ਪਹਿਲ ਦਿੱਤੀ।
ਤੇ ਕਈਆਂ ਨੇ ਕਿਹਾ ਨਹੀਂ ਵੀ ਮੈਂ ਤਾਂ ਆਪਣਾ ਨਾਮ ਚਾਹੀਦਾ ਮੈਨੂੰ ਕੁਛ ਮਰਜ਼ੀ, ਵੱਡੀਆਂ ਵੱਡੀਆਂ ਸੁਪਰਸਟਾਰ ਕੁੜੀਆਂ ਜਿਹੜੀਆਂ ਵਿਚਾਰੀਆਂ ਇਹ ਰਸਤੇ ਵਿੱਚ ਲੰਘੀਆਂ ਨੇਗੀਆਂ, ਫਿਰ ਕਿਤੇ ਜਾ ਕੇ ਉਹਨਾਂ ਨੂੰ ਸ਼ੋਹਰਤ ਪ੍ਰਾਪਤ ਹੋਈ ਆ।
ਸ਼ੋਹਰਤ ਦੀ ਕੀਮਤ ਬਹੁਤ ਵੱਡੀ ਅਦਾ ਕਰਨੀ ਪੈਂਦੀ।
ਹਾਂ ਵਧੀਆ ਜੀ ਜੀ, ਬਿਲਕੁਲ ਬਿਲਕੁਲ।
ਤੇ ਜਦੋਂ ਚੋਟੀਆ ਸਾਹਿਬ ਨੂੰ ਤੁਹਾਨੂੰ ਪਤਾ ਲੱਗਦਾ ਵੀ ਮੇਰੀ ਮੈਰਿਜ ਹੋ ਗਈ ਚੋਟੀਆ ਸਾਹਿਬ ਨਾਲ, ਫਿਰ ਉਦੋਂ ਤੁਹਾਡਾ ਕੀ ਸੀਗਾ ਵੀ ਸ਼ੁਰੂ ਤੋਂ ਹੀ ਤੁਹਾਡੇ ਮਨ 'ਚ ਸੀਗਾ ਵੀ ਮੇਰੀ ਚੋਟੀਆ ਸਾਹਿਬ ਨਾਲ ਮੈਰਿਜ ਹੋ ਜਾਏ, ਜਾਂ ਇੱਕੇ ਦਮ ਇਹ ਹੋਇਆ?
ਨਹੀਂ, ਇਹ ਤਾਂ ਜਦੋਂ ਮੈਂ ਤਾਂ ਜੀ ਪੁਲਿਸ ਅਫਸਰ ਬਣਨਾ ਚਾਹੁੰਦੀ ਸੀਗੀ।
ਅੱਛਾ।
ਐਦਾਂ ਫਿਰ ਮੈਨੂੰ ਐ ਸੀਗਾ ਵੀ ਮੈਂ ਆਪਦੇ ਦਮ ਤੇ ਮਤਲਬ ਜੋ ਵੀ ਕਰਾਂ ਮੈਂ ਆਪਦੇ ਦਮ ਤੇ ਜਾਵਾਂ, ਹਨਾ। ਫਿਰ ਇਹ ਦੇਖ ਕੇ ਮਾਹੌਲ ਵੇਖ ਕੇ ਜੀ ਉਸ ਟਾਈਮ, ਹੁਣ ਤਾਂ ਅੱਜ ਕੱਲ ਤਾਂ ਦੇਖ ਲਓ ਵੀ ਆਪਾਂ ਫੇਸਬੁੱਕ ਤੇ ਆਪਣੀ ਆਈਡੀ ਵਗੈਰਾ ਬਣਾ ਲੈਂਦੇ ਹਾਂ ਜਾਂ ਪੇਜ ਬਣਾ, ਉੱਥੇ ਗਾਈ ਜਾਓ, ਪਤਾ ਨਹੀਂ ਰਾਤੋਂ ਰਾਤ ਬੰਦਾ ਸਟਾਰ ਹੋ ਜਾਂਦਾ। ਅੱਜ ਦੇ ਸਮੇਂ 'ਚ ਪਹਿਚਾਣ ਬਣ ਜਾਂਦੀ ਹੈ। ਪਹਿਲਾਂ ਪਹਿਚਾਣ ਬਣਾਉਣੀ ਬਹੁਤ ਔਖੀ ਹੁੰਦੀ ਸੀਗੀ ਜੀ। ਤੇ ਇਸ ਕਰਕੇ ਜਿਹੜੀਆਂ ਕੁੜੀਆਂ ਗਾਇਕ ਕੁੜੀਆਂ ਜੋੜੀਆਂ ਭਾਜੀ ਦੇਖਦੇ ਆਪਾਂ, ਉਹ ਵੀ ਐਂ ਦੇਖ ਲੈਂਦੀਆਂ ਨੇ ਵਿਚਾਰੀਆਂ ਵੀ ਵਧੀਆ ਸਿੰਗਰ ਆ, ਫੇਮਸ ਆ, ਜੇ ਅਸੀਂ ਇਹਦੇ ਨਾਲ ਪ੍ਰੋਗਰਾਮਾਂ ਤੇ ਜਾਵਾਂਗੇ ਸਾਡਾ ਨਾਮ ਬਣੂਗਾ, ਹਨਾ। ਵੀ ਹਰ ਇੱਕ ਬੰਦਾ ਕਿਸੇ ਨਾ ਕਿਸੇ ਨੂੰ ਮਤਲਬ ਸਹਾਰਾ ਭਾਲਦਾ ਜੀ,
ਸਹਾਰਾ ਭਾਲਦਾ, ਮਤਲਬ ਇੱਕ ਦੂਜੇ ਦਾ ਸਾਥ ਲੈ ਕੇ ਕੋਈ ਨਾ ਕੋਈ ਵੀ ਅੱਗੇ ਵਧਣਾ ਚਾਹੁੰਦਾ।
ਹਾਂ ਜੀ ਜੀ ਜੀ
ਜਿਹੜੀ ਦੋ ਗਾਣਾ ਗਾਇਕੀ ਜੋੜੀ ਹੈ, ਜਿਹੜੀ ਹੈ ਨਾ ਦੋ ਗਾਣੇ ਗਾਉਂਦੇ ਆ, Punjab 'ਚ ਉਹਨਾਂ ਦਾ ਇੱਕ ਵੱਖਰਾ ਮੁਕਾਮ ਵੀ ਹੈ, ਤੇ ਪਰ ਥੋੜਾ ਜਿਹਾ ਉਹਨਾਂ ਨੂੰ ਇਹ ਵੀ ਸਮਝਿਆ ਜਾਂਦਾ ਵੀ ਇਹ ਵੀ ਵਧੀਆ ਨਹੀਂ ਗਾਉਂਦੇ।
ਜੀ ਜੀ, ਬਿਲਕੁਲ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਧੀਆ ਨਹੀਂ ਗਾਉਂਦੇ ਜੀ,
ਮਤਲਬ ਵਧੀਆ ਉਹ ਕਲਾ ਦੇ ਲੈਵਲ ਤੋਂ ਨਹੀਂ, ਮਤਲਬ ਹਾਂ, ਵੀ ਇਹ ਕਰੀਏ ਵੀ ਸ਼ਬਦਾਵਲੀ ਦੇ ਨਾਤੇ।
ਵੀ ਇਨਸਾਨੀਅਤ, ਠੀਕ ਹੈ ਜੀ।
ਹੂੰ ਹੂੰ
ਜਿਵੇਂ ਕਹਿੰਦੇ ਨੇ ਗਾਣਾ ਵੀ ਜਿੱਦਾਂ ਨੇ ਉਹ ਉਦਾਂ ਦਾ ਉਹਨਾਂ ਨੇ ਇੱਕ ਆਪਣਾ ਪਹਿਚਾਣ ਹੀ ਉਦਾਂ ਦੀ ਬਣਾਈ ਹੁੰਦੀ ਹੈ ਜੀ।
ਹੂੰ
ਪਰ ਕਲਾਕਾਰ, ਕੋਈ ਵੀ ਕਲਾਕਾਰ ਆ ਭਾਜੀ, ਹਰ ਇੱਕ ਗੀਤ ਏਦਾਂ ਦਾ ਗਾਉਣਾ ਚਾਹੀਦਾ ਜਿਹਦੇ ਵਿੱਚ ਕੋਈ ਮੈਸੇਜ ਹੋਵੇ, ਕਿਉਂਕਿ ਪਰਿਵਾਰ ਬਹਿ ਕੇ ਸੁਣ ਸਕੇ, ਕਿਉਂਕਿ ਨਿੱਕੇ ਨਿੱਕੇ ਬੱਚੇ ਆਈਡਲ ਮੰਨਦੇ ਹੁੰਦੇ ਨੇ ਹਰ ਇੱਕ ਨੂੰ।
ਹੂੰ ਹੂੰ ਹੂੰ
ਜਿਵੇਂ ਆਪਾਂ ਅਸੀਂ ਵੀ, ਮੈਂ ਵੀ ਕਹਿੰਦੀ ਹੁੰਦੀ ਸੀਗੀ, ਮੈਂ ਸੁਣਦੀ ਹੁੰਦੀ ਹਾਂ ਸੁਦੇਸ਼ ਮੈਮ ਨੂੰ ਸੁਣਦੇ ਰਹੇ ਹਾਂ, ਤੇ ਮੈਂ ਬਹੁਤ ਪਿਆਰ ਕਰਦੀ ਹਾਂ ਸੁਦੇਸ਼ ਕੁਮਾਰੀ ਜੀ ਨੂੰ ਤੇ ਸਤਵਿੰਦਰ ਵਿੱਟੀ ਜੀ ਨੂੰ ਵੀ।
ਹੂੰ ਹੂੰ ਹੂੰ
ਏਦਾਂ ਉਹ ਹਰ ਇੱਕ ਬੰਦਾ ਆਈਡਲ ਮੰਨਦਾ ਹੁੰਦਾ, ਕੁੜੀਆਂ ਵੀ ਮੰਨਦੀਆਂ ਤੇ ਬੱਚੇ ਵੀ, ਮੁੰਡੇ ਵੀ ਮੰਨਦੇ ਨੇਗੇ।
ਹੂੰ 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 ਹੂੰ
ਤੇ ਜਿੱਦਾਂ ਦਾ ਕਲਾਕਾਰ ਪਰੋਸਦੇ ਨੇ ਉਦਾਂ ਦੀ ਪਬਲਿਕ ਸੁਣਦੀ ਹੈ। ਜੇ ਪਬਲਿਕ ਸੁਣਨ ਨੂੰ ਹਟ ਜੇ ਤਾਂ ਕਲਾਕਾਰ ਬਿਲਕੁਲ ਹੀ ਨਹੀਂ ਗਾ ਸਕਦਾ।
ਹੂੰ ਹੂੰ ਹੂੰ
ਜੇ ਆਪਣੇ ਸਰੋਤੇ ਉਹਨਾਂ ਨੂੰ ਪਹਿਲ ਦੇ ਸੁਣਦੇ ਨੇ ਤਾਂ ਗਾਉਂਦੇ ਨੇ ਜੀ।
ਹੂੰ ਹੂੰ। ਤੇ ਹੁਣ ਆਪਾਂ ਬਾਹਲਾ ਲੰਮੀ ਡਿਟੇਲ ਚ ਨਹੀਂ, ਹੁਣ ਨਾਲ ਨਾਲ ਹੀ ਚੱਲਦੇ ਰਵਾਂਗੇ ਤੁਹਾਡੇ ਅਗਲੇ ਸਫ਼ਰ ਤੇ।
ਜੀ ਜੀ ਜੀ
ਜਿਵੇਂ ਮੈਰਿਜ ਹੋ ਜਾਂਦੀ ਹੈ, ਮੈਰਿਜ ਤੋਂ ਬਾਅਦ ਫਿਰ ਕਿੰਨੇ ਕੁ ਪ੍ਰੋਗਰਾਮ ਲਾਏ?
ਜੀ, ਬਹੁਤ ਜੀ, ਕਿਉਂਕਿ ਅੱਜ ਕੱਲ ਦੇ ਜਿਹੜੇ ਸਮੇਂ ਦੇ ਕਲਾਕਾਰ ਆ ਜੀ, ਇਹ ਕੰਪਿਊਟਰ ਯੁੱਗ ਆ, ਠੀਕ ਹੈ।
ਹੂੰ ਹੂੰ
ਇਹ ਮਤਲਬ ਫੇਸਬੁੱਕ ਤੇ, ਸੌਰੀ YouTube ਤੇ ਲੱਖਾਂ ਇਹਨਾਂ ਦੇ ਵਿਊ ਹੁੰਦੇ ਨੇ, ਲੱਖਾਂ ਮਿਲੀਅਨ ਤੇ ਲਾ ਲਓ ਜੀ, ਪਰ ਉਹ ਸਟੇਜੀ ਸ਼ੋਅ ਨਹੀਂ ਕਰ ਸਕਦੇ, ਸਟੇਜ ਸ਼ੋਅ ਨਹੀਂ ਕਰ ਸਕਦੇ ਜਿਵੇਂ ਪਹਿਲਾਂ ਵਾਲੇ ਕਲਾਕਾਰ 5-5 ਘੰਟੇ ਗਾ ਦਿੰਦੇ ਸੀ ਜੀ।
ਹੂੰ ਹਾਂ, ਸੋਸ਼ਲ ਮੀਡੀਆ ਤੇ, ਹਾਂ, ਮਿਲੀਅਨ ਚ ਆਏ। ਹੂੰ ਹੂੰ ਹੂੰ
ਅੱਜ ਕੱਲ ਦੇ ਨਹੀਂ, ਮੈਂ ਮਾੜਾ ਨਹੀਂ ਕਹਿੰਦੀ, ਸੌਰੀ, ਵੀ ਗਾਣਾ ਹਿੱਟ ਹੋ ਜਾਂਦਾ ਨਾ, ਟਰੈਕ ਤੇ ਗਾ ਰਹੇ ਨੇ, ਲੂਪ ਬਣਾ ਕੇ ਗਾ ਲੈਣਗੇ, ਪਰ ਜਿਹੜੇ ਜਿਵੇਂ ਆਪਾਂ ਸਟੇਜਾਂ ਤੇ ਗਾਉਂਦੇ ਨੇ ਪਹਿਲਾਂ ਵਾਲੇ ਕਲਾਕਾਰ ਹਨਾ, ਉਦਾਂ ਨਹੀਂ ਗਾ ਸਕਦੇ, ਕਿਉਂਕਿ ਅਸੀਂ 5-5 ਘੰਟੇ ਭਾਜੀ ਸ਼ੋਅ ਕਰਨਾ ਤੇ ਇੱਕ ਇੱਕ ਦਿਨ ਵਿੱਚ ਦੀ ਸਾਡੇ 2-2 ਪ੍ਰੋਗਰਾਮ ਹੁੰਦੇ ਲਗਾਤਾਰ।
ਹੂੰ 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 ਹੂੰ
ਬਹੁਤ ਪ੍ਰੋਗਰਾਮ ਲਾਏ ਜੇ ਅਸੀਂ ਐ ਕਹਿ ਦਿੰਦੇ ਕੋਈ ਤਾਂ ਹੁਣ ਤਾਂ ਕਹਿੰਦੇ ਵੀ ਸਾਨੂੰ ਪ੍ਰੋਗਰਾਮ ਮਿਲੇ, ਉਦੋਂ ਅਸੀਂ ਐ ਕਹਿ ਦਿੰਦੇ ਵੀ ਚੋਟੀਆਂ ਜੀ ਹੁਣ ਬੁੱਕ ਨਾ ਕਰਾਇਓ ਤੁਸੀਂ, ਹੁਣ ਨਾ ਕਰਿਓ, ਅੱਜ ਆਪਾਂ ਫ੍ਰੀ ਰਵਾਂਗੇ, ਵੀ ਅਸੀਂ ਤਾਂ ਘਰੇ ਰਹਿਣਾ ਚਾਹੁੰਦੇ ਆ। ਥੱਕ ਜਾਈਦਾ ਤਾਂ ਵੀ ਪ੍ਰੋਗਰਾਮ ਕਰ ਕਰਕੇ, ਬਹੁਤ ਪ੍ਰੋਗਰਾਮ ਲਾਏ ਜੀ ਤੇ ਤੁਹਾਡੇ ਸਾਹਮਣੇ ਹੈ ਜੀ।
ਇੱਕ ਮਿੰਟ ਕੱਟੀ। ਜਸਮੀਨ ਜੀ, ਫਿਰ ਤੁਸੀਂ ਗਾਇਕੀ ਦੇ ਨਾਲ ਨਾਲ ਹੁਣ ਅੱਜ ਕੱਲ ਤਾਂ ਤੁਸੀਂ ਐਕਟਿੰਗ 'ਚ ਵੀ ਬਹੁਤ ਜ਼ਿਆਦਾ ਹਨਾ ਮਸ਼ਰੂਫ ਹੋ, ਰੀਲਾਂ ਤੁਹਾਡੀਆਂ ਬੜੀਆਂ ਆਉਂਦੀਆਂ ਸੋਸ਼ਲ ਮੀਡੀਆ ਤੇ, ਫਿਰ ਕਿਵੇਂ ਆ ਗਏ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਭਾਜੀ, ਮੈਨੂੰ ਐਕਟਿੰਗ ਕਰਨ ਦਾ, ਸਿੰਗਿੰਗ ਕਰਨ ਦਾ ਤੇ ਬਹੁਤ ਸ਼ੌਂਕ ਸੀਗਾ। ਤੇ ਪਹਿਲਾਂ ਮੈਂ ਪੇਜ ਬਣਾਇਆ, ਪੇਜ ਤੇ ਮੈਂ ਬਹੁਤ ਮਿਹਨਤ ਕੀਤੀ ਜੀ, ਹੱਦੋਂ ਵੱਧ ਮਿਹਨਤ ਕੀਤੀ। ਚੋਟੀਆ ਜੀ ਵੀ ਨੇ ਨਹੀਂ ਮੇਰਾ ਸਾਥ ਦਿੱਤਾ, ਜਿਵੇਂ ਕਹਿੰਦੇ ਹੁੰਦੇ ਆ, ਉਹ ਕਹਿੰਦੇ ਮੈਨੂੰ ਨਹੀਂ ਪਤਾ, ਇਹ ਕੰਮ ਤੇਰੀ ਹੈ, ਮੈਂ ਤੂੰ ਹੀ ਕਰ। ਮੈਂ ਇੱਥੋਂ ਤੱਕ ਲਈ ਜੀ, ਮੇਰੇ ਹੁਣ 7 ਲੱਖ, ਸੌਰੀ, 6 ਲੱਖ ਫੋਲੋਵਰ ਹੋਣ ਵਾਲੇ ਨੇ ਜੀ। ਉਹ ਮੇਰੀ ਕੱਲੀ ਦੀ ਮਿਹਨਤ ਆ ਵੀ ਮੈਂ ਕੁਛ ਨਾ ਕੁਛ ਪਾਈ ਜਾਣਾ, ਕਮੇਡੀ ਪਾਈ ਜਾਣਾ। ਮੈਨੂੰ ਕਮੇਡੀ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ। ਤੇ ਬਾਕੀ ਰੀਲਾਂ ਇਹਦੇ ਵੀ ਮੈਂ ਫਿਲਮਾਂ ਵੀ ਕਾਫੀ ਕੀਤੀਆਂ ਜੀ। ਬਲੈਕ ਕੇ ਮੂਵੀ 'ਚ ਵੀ ਮੇਰਾ ਟੀਚਰ ਦਾ ਕਰੈਕਟਰ ਸੀਗਾ। ਬਾਕੀ ਸ਼ਾਰਟ ਮੂਵੀਆਂ ਕੀਤੀਆਂ ਨੇ ਕਾਫੀ YouTube ਤੇ, ਮਿੰਦੋ ਕਬੀਲਦਾਰਨੀ ਤੇ ਕਾਫੀ ਨੇਗੀਆਂ ਫਿਲਮਾਂ ਜਿਹੜੀਆਂ ਸੀ ਕੀਤੀਆਂ ਨੇ ਜੀ। ਹਾਂਜੀ।
ਰੀਲਾਂ ਦਾ ਆਈਡੀਆ ਕਿਵੇਂ ਆਇਆ?
ਰੀਲਾਂ ਦਾ ਆਈਡੀਆ ਇਹ ਆਇਆ ਕਿਉਂਕਿ ਭਾਜੀ ਮੈਂ ਬਹੁਤ ਲੋਕਾਂ ਨੂੰ ਤਾਂ ਲੱਗਦਾ ਜਸਮੀਨ ਇੰਨਾ ਹੱਸਦੀ ਰਹਿੰਦੀ ਆ, ਜਦੋਂ ਕਿਤੇ ਚੋਟੀਆਂ ਨੂੰ ਕੋਈ ਮਿਲਦਾ ਕਹਿੰਦੇ ਤੁਹਾਡੀ ਜਿਹੜੀ ਵਾਈਫ ਆ ਏਅਰ ਹੋਸਟਸ ਵਰਗੇ, ਜਦੋਂ ਮਿਲਦੇ ਆ ਲੱਗਦਾ ਇਹਨੂੰ ਕੋਈ ਦੁੱਖ ਹੀ ਨਹੀਂ ਹੈਗਾ, ਹੱਸਦੇ ਰਹਿੰਦੇ ਆ। ਪਰ ਹੱਸਣ, ਜਿਹੜਾ ਬੰਦਾ ਹੱਸਦਾ ਹੁੰਦਾ ਉਹਦੇ ਦਿਲ ਵਿੱਚ ਬਹੁਤ ਦਰਦ ਹੁੰਦੇ ਆ। ਜਿਹੜੀ ਇੱਕ ਔਨ ਸਕਰੀਨ ਲਾਈਫ ਹੁੰਦੀ ਹੈ, ਇੱਕ ਆਫ ਪਰਦਾ, ਹਨਾ, ਬਹੁਤ ਡਿਫਰੈਂਟ ਦੋ ਲਾਈਫਾਂ ਬੰਦਾ ਜੀ ਰਿਹਾ ਹੁੰਦਾ। ਤੇ 2015 ਚ ਜੀ ਅਸੀਂ ਕੋਠੀ ਸ਼ਿਫਟ ਕੀਤੀ ਆਪਦੇ ਘਰ ਵਿੱਚ। ਬਾਬਾ ਫਰੀਦ ਨਗਰ ਵੀ ਸਾਡਾ ਆਪਦਾ ਘਰ ਸੀਗਾ, ਕੋਠੀ ਲੈਤੀ ਸੀ ਅਸੀਂ ਉੱਧਰ। ਫਿਰ ਇੱਧਰ ਕੋਈ ਕਾਫੀ ਚਿਰ ਦੀ ਡੱਬਵਾਲੀ ਰੋਡ ਤੇ ਸਾਡੀ ਕੋਠੀ ਸੀ ਜੀ। ਅਸੀਂ ਇੱਥੇ ਆਏ, ਸਾਨੂੰ 28 ਦਿਨ ਹੀ ਹੋਏ ਸੀ ਭਾਜੀ ਆਇਆਂ ਨੂੰ। ਤੇ 28 ਦਿਨਾਂ ਬਾਅਦ ਮੇਰਾ ਬੇਟਾ ਸੀ ਜੀ 7.5 ਸਾਲ ਦਾ, ਤੇ ਅਸਮਾਨੀ ਬਿਜਲੀ ਗਿਰੀ ਤੇ ਘਰ ਦੀ ਬਿਜਲੀ ਸੰਪਰਕ ਹੋਇਆ, ਬਲਾਸਟ ਹੋਇਆ, ਮੇਰਾ ਬੱਚਾ 7.5 ਸਾਲ ਦਾ ਵਿੱਚ ਜਲ ਗਿਆ। ਕਿਉਂਕਿ ਜਦੋਂ ਬੰਦਾ ਆਪਦਾ ਬੱਚਾ ਵੀ ਜਲਦਾ ਵੇਖਦਾ ਹੈਗਾ, ਘਰ ਵੀ ਜਲਦਾ ਵੇਖਦਾ, ਬੰਦਾ ਮੈਂਟਲੀ, ਤੁਸੀਂ ਸਮਝ ਸਕਦੇ ਹੋ ਭਾਜੀ, ਮੈਂਟਲੀ ਹੋ ਜਾਂਦਾ ਬੰਦਾ, ਕੁਛ ਦਿੱਕਤ ਹੀ ਨਹੀਂਗਾ, ਕਿਉਂਕਿ ਐ ਹੋ ਜਾਂਦਾ ਵੀ ਦੁਨੀਆ ਹੀ ਖਤਮ ਹੋ ਗਈ। ਮੈਨੂੰ ਵੀ ਲੱਗਦਾ ਸੀ ਮੇਰੀ ਦੁਨੀਆ ਖਤਮ ਹੋ ਗਈ, ਪਰ ਨਹੀਂ, ਉਹ ਆਰਟਿਸਟ ਹੀ ਨਹੀਂ ਹੈਗਾ ਉਹ ਬੰਦਾ ਜਿਹੜਾ ਡਿੱਗ ਕੇ ਕਾਮਯਾਬ ਨਹੀਂ ਹੁੰਦਾ। ਠੀਕ ਹੈ, ਤੇ ਮੈਂ ਫਿਰ ਵੀ ਆਪਦਾ ਹੱਸਦੇ ਰਹਿਣਾ, ਦੂਜਿਆਂ ਨੂੰ ਹਸਾਉਂਦੇ ਰਹਿਣਾ, ਇਹੀ ਮੈਂ ਕਹਿੰਦੀ ਹਾਂ ਕਿ ਪਰਮਾਤਮਾ ਕਦੇ ਵੀ ਕਿਸੇ ਦੀ ਜ਼ਿੰਦਗੀ 'ਚ ਦੁੱਖ ਤਕਲੀਫ ਨਾ ਲੈ ਕੇ ਆਵੇ।
ਇੱਕ ਮਾਂ ਲਈ ਆਪਦਾ ਹਨਾ ਬਹੁਤ ਵੱਡਾ ਮੁਸ਼ਕਲ ਸਥਿਤੀ ਹੈ ਨਾ, ਆਪਦਾ ਬੱਚਾ ਜਿਹੜਾ ਪਤਾ ਨਹੀਂ ਮਾਂ ਕਿਵੇਂ 9 ਮਹੀਨੇ ਤਾਂ ਪੇਟ 'ਚ ਰੱਖਦੀ ਹੈ, ਫਿਰ ਉਹਨੂੰ ਵੱਧਦੇ ਫੁੱਲਦੇ ਦੇਖਦੀ ਹੈ ਤੇ ਐਡਾ ਘਟਨਾ, ਵੈਸੇ ਸੁਣਨ ਵਾਲੇ ਦੀ ਵੀ ਰੂਹ ਕੰਬ ਜਾਂਦੀ ਹੈ।
ਬਹੁਤ ਵੱਡੀ ਹਾਂ, ਇਹ ਤਾਂ ਹੈ ਭਾਜੀ, ਪਰ ਬਹੁਤ ਮੁਸ਼ਕਲ ਸਮਾਂ ਸੀਗਾ ਜਦੋਂ 2015 ਦਾ 6 ਤਾਰੀਖ, 6 ਅਪ੍ਰੈਲ, ਤੇ 6 ਅਪ੍ਰੈਲ ਤੋਂ 13 ਅਪ੍ਰੈਲ ਲੋਕ ਤਾਂ ਵਿਸਾਖੀ ਮਨਾਉਂਦੇ ਨੇਗੇ ਤੇ ਸਾਡੇ ਉਦੋਂ ਮੇਰੇ ਬੇਟੇ ਦੀ ਬਰਸੀ ਹੁੰਦੀ ਹੈ। ਬਹੁਤ ਮੁਸ਼ਕਲ ਦਾ ਦਿਨ ਸੀਗਾ। ਸਰੋਤਿਆਂ ਨੇ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ ਜੀ, ਬਹੁਤ ਜ਼ਿਆਦਾ। ਸਾਨੂੰ ਐਂ ਲੱਗਦਾ ਹੁੰਦਾ ਸੀ ਵੀ ਅਸੀਂ ਕਮਰੇ ਨੂੰ ਕੁੰਡੀ ਮਾਰੀਏ ਤੇ ਅੰਦਰ ਬਹਿ ਜਾਈਏ, ਕਿਸੇ ਦੇ ਮੱਥੇ ਨਾ ਲੱਗੀਏ। ਬਸ ਐਂ ਜਿਹੇ ਹੋ ਗਿਆ ਸੀ ਵੀ ਸਾਰਾ ਕੁਝ ਖਤਮ ਹੋ ਗਿਆ। ਤੇ ਫਿਰ ਸਾਡੇ ਚਾਹਣ ਵਾਲੇ ਕਹਿੰਦੇ ਨਹੀਂ ਵੀ ਤੁਸੀਂ ਪ੍ਰੋਗਰਾਮ ਕਰੋ, ਤੁਹਾਡਾ ਦਿਲ ਬਾਕੀ ਭਾਜੀ ਪ੍ਰੋਗਰਾਮ ਵੀ ਕਰਦੇ ਸੀ, ਲੋਕ ਕਹਿੰਦੇ ਸੀ ਇਹਦੇ ਪੁੱਤ ਮਰੇ ਨੂੰ ਤਾਂ ਥੋੜਾ ਚਿਰ ਹੋ ਗਿਆ, ਇਹ ਕੰਜਰ ਕੀਤਾ, ਉਹੀ ਬੋਲਦੇ ਆ ਸਿੰਗਿੰਗ ਕਰਨੀ ਵੀ ਇਹਨਾਂ ਨੇ ਦੇਖ ਲਾ ਆਪਦਾ ਕੰਮ ਨਹੀਂ ਛੱਡਿਆ, ਬੱਚੇ ਮਰੇ ਨੂੰ 3 ਸਾਲ ਹੋਏ ਨੇ। ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ, ਸਾਰੀ ਆਡੀਅੰਸ ਦੇਖ ਰਹੀ ਆ, ਜਿਹੜੇ ਤੁਰ ਜਾਣ ਵਾਲੇ ਤਾਂ ਤੁਰ ਜਾਂਦੇ ਨੇ, ਜਿਹੜੇ ਬਾਕੀ ਰਹਿ ਜਾਂਦੇ ਆ ਉਹ ਮਰ ਜਾਣ, ਉਹਨਾਂ ਨੇ ਵੀ ਜਿਉਣਾ ਹੁੰਦਾ, ਉਹਨਾਂ ਦੀ ਵੀ ਇੱਕ ਲਾਈਫ ਹੁੰਦੀ ਆ ਵੀ ਉਹਨੂੰ ਮਰਿਆ ਤਾਂ ਜਾਂਦਾ ਨਹੀਂ ਹੁੰਦਾ, ਮਰਿਆਂ ਦੇ ਨਾਲ ਭਾਜੀ ਮਰਿਆ ਨਹੀਂ ਜਾਂਦਾ ਹੁੰਦਾ, ਪਰ ਜਿਉਣਾ ਪੈਂਦਾ, ਜਿਉਣਾ ਪੈਂਦਾ। ਕਈਆਂ ਦੇ ਦੇਖਦੇ ਨਸ਼ਿਆਂ ਨਾਲ ਬੱਚੇ ਮਰ ਜਾਂਦੇ ਨੇ, ਮਾਂ ਬਾਪ ਨੂੰ ਜਿਉਂਦੇ ਮਾਰ ਜਾਂਦੇ ਨੇ, ਉਹ ਕੀ ਕਰਨ ਭਾਜੀ?
ਜ਼ਿੰਦਗੀ ਤੇ ਨਾ ਰੁਕਦੀ।
ਪਰ ਜਿਹੜੇ ਐਦਾਂ ਦੇ ਹੁੰਦੇ ਨਾ, ਉਹਨਾਂ ਨੂੰ ਕਹਿੰਦੇ ਵੀ ਜੇ ਕੋਈ ਕਿਸੇ ਤੇ ਕੋਈ ਪ੍ਰੋਬਲਮ ਆ ਜਾਂਦੀ ਹੈ, ਤੁਹਾਨੂੰ ਪਤਾ ਹੁੰਦਾ ਵੀ ਇਹ ਸਿੰਗਰ ਨਾਲ ਜਾਂ ਕਿਸੇ ਨਾਲ ਇਹ ਹਾਦਸਾ ਵਾਪਰਿਆ, ਉਹਨੂੰ ਸਪੋਰਟ ਕਰਨ ਦੀ ਬਜਾਏ ਉਹਨਾਂ ਨੂੰ ਇਹ ਏਦਾਂ ਤਾਨੇ ਦਿੰਦੇ ਆ ਵੀ ਤੁਸੀਂ ਬੱਚੇ ਮਰੇ ਨੂੰ ਥੋੜਾ ਚਿਰ ਹੋ ਗਿਆ, ਇਹਨਾਂ ਨੂੰ ਕਲਾ ਕੰਮ ਸੁੱਝਦਾ ਗਾ, ਇਹਨਾਂ ਨੂੰ ਪੈਸਾ ਮੁੱਖ ਆ। ਪੈਸਾ ਮੁੱਖ ਨਹੀਂ, ਉਹ ਇੱਕ ਜਿਉਣ ਦਾ ਜ਼ਰੀਆ ਲੱਭਦੇ ਹੁੰਦੇ ਨੇ ਵੀ ਮੈਂ ਤੁਸੀਂ ਕਿਵੇਂ ਜਿਈਏ, ਕਿਹੜੀ ਖੁਸ਼ੀਆਂ ਲੱਭਦੇ ਹੁੰਦੇ ਨੇ ਵੀ ਇੱਥੋਂ ਵੀ ਪਲ ਦੀ ਖੁਸ਼ੀ ਮਿਲੇ ਸਾਨੂੰ, ਇੱਥੋਂ ਵੀ ਖੁਸ਼ੀ ਮਿਲੇ, ਹੋਰ ਨਹੀਂ ਹੁੰਦਾ। ਪੈਸਾ ਤਾਂ ਆਈ ਚਲਾਈ ਆ। ਦੇਖ ਭਾਜੀ,
ਪੈਸੇ ਲਈ ਤਾਂ ਕੌਣ ਕਰਦਾ ਇਹ ਜਿਹੜਾ ਕਲਾ ਹੈ, ਉਹ ਕਲਾਕਾਰ ਹੀ ਸਮਝ ਸਕਦੇ ਆ ਵੀ ਕਲਾ ਉਹਨਾਂ ਲਈ ਕੀ ਚੀਜ਼ ਹੈ।
ਬਿਲਕੁਲ ਜੀ, ਬਿਲਕੁਲ। ਕਿਉਂਕਿ ਹੁਣ ਭਾਜੀ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਅਸੀਂ ਆਪਣੇ ਬੱਚੇ ਨੂੰ ਨਹੀਂ ਬਚਾ ਸਕੇ। 6 ਮਤਲਬ 6-7 ਦਿਨ ਉਹ ਮੌਤ ਦੇ ਜ਼ਿੰਦਗੀ ਦੇ ਨਾਲ ਜੂਝ ਰਿਹਾ ਸੀਗਾ। ਅਸੀਂ DMC ਉਹਨੂੰ ਦਾਖਲ ਕਰ ਲਿਆ ਸੀਗਾ, ਪਰ ਪੈਸੇ ਨਾਲ ਅਸੀਂ ਖਰੀਦ ਨਹੀਂ ਸਕੇ, ਉਹਦੀ ਜ਼ਿੰਦਗੀ ਨਹੀਂ ਖਰੀਦ ਸਕੇ। ਕੀ ਕਰਨਾ ਪੈਸਾ? ਬਸ ਹੁਣ ਤਾਂ ਇਹ ਸੋਚਦੇ ਵੀ ਜਿਹੜਾ ਦਿਨ ਟੱਪਦਾ ਨਾ ਉਹੀ ਵਧੀਆ ਜੀ।
ਲੋਕਾਂ ਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਦੁੱਖ ਹੈ ਜਿਹੜਾ ਤੁਹਾਡੇ ਤੋਂ ਵੱਡਾ ਕਿਹਨੂੰ ਹੋਊਗਾ।
ਬਿਲਕੁਲ ਜੀ, ਬਿਲਕੁਲ ਜੀ।
ਹਨਾ? ਤੇ ਇਹ ਉਹ ਕਹਿਣ ਵਾਲਿਆਂ ਦੇ ਤੁਸੀਂ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਕਹਿਣ ਵਾਲਿਆਂ ਨੇ ਤਾਂ ਵੱਡਿਆਂ ਵੱਡਿਆਂ ਨੂੰ ਨਹੀਂ ਛੱਡਿਆ, ਆਪਾਂ ਤਾਂ ਫਿਰ ਵੀ ਬਹੁਤ ਛੋਟੀ ਲੈਵਲ ਤੇ ਆ।
ਹਾਂ, ਇਹ ਤਾਂ ਹੈ ਜੀ। ਕਈ ਵਾਰੀ ਕਹਿ ਦਿੰਦੇ ਦਿਨ ਰਾਤ, ਹੁਣ ਵੀ ਅਸੀਂ ਨਿਊਜ਼ੀਲੈਂਡ, ਆਸਟ੍ਰੇਲੀਆ ਜਾਣਾ ਭਾਜੀ, ਫੋਰਨ ਕੰਟਰੀਆਂ ਸ਼ੋਅ ਕਰਦੇ ਆ, ਕਹਿ ਦਿੰਦੇ ਨੇ ਕਿ ਇਹਨਾਂ ਨੇ ਪੈਸਾ ਕੀ ਕਰਨਾ, ਜਿਹਦੇ ਮਾਰੇ ਕਮਾਉਣਾ ਉਹ ਤਾਂ ਹੈ ਨਹੀਂ। ਬੇਟੀ ਤਾਂ ਹੈਗੀ ਹੈ ਜੀ ਮੇਰੀ, ਬੇਟੀ ਹੈ, ਉਹ ਜੀ ਸਾਡਾ ਪੁੱਤ ਆ, ਉਹੀ ਸਾਡੀ ਧੀ ਹੈ। ਜੇ ਸਾਡੀ ਕਿਸਮਤ 'ਚ ਏਦਾਂ ਲਿਖਿਆ ਸੀਗਾ, ਚਲੋ ਓਦਾਂ ਮਨਜ਼ੂਰ ਆ ਸਾਨੂੰ, ਹਨਾ। ਪਰ ਮੇਰੀ ਬੇਟੀ ਤਾਂ ਹੈਗੀ ਹੈ ਨਾ। ਕੌਣ ਕੌਣ ਨਹੀਂ ਕੰਮ ਕਰਦਾ, ਕੌਣ ਨਹੀਂ ਵਰਕ ਕਰਦਾ, ਕਰਦਾ ਨਾ ਜੀ। ਫਿਰ ਇਦਾਂ ਦੇ ਕਿਉਂ ਟੌਰਚਬਾਜ਼ੀ ਕਰਦੇ ਨੇ ਕਿ ਮੈਂ ਹੀ ਹੈਰਾਨ ਹੈਰਾਨ ਇਹੋ ਜਿਹੇ ਲੋਕ ਕਮੈਂਟ ਕਰਦੇ ਨੇ ਕਈ ਵਾਰੀ। ਫਿਰ ਬੰਦੇ ਦੇ ਨਾ ਇੱਕ ਰੂਹ ਜੀ ਮਤਲਬ ਹਾਂ, ਝੰਜੋੜੀ ਜਾਂਦੀ ਆ, ਬੰਦਾ ਕੁਝ ਕਹਿ ਨਹੀਂ ਸਕਦਾ ਪਰ ਉਹਦਾ ਦਿਲ ਰੋਂਦਾ ਹੁੰਦਾ।
ਝੰਜੋੜੀ
ਐਦਾਂ ਦੇ ਕਮੈਂਟ ਜਿਹੜੇ ਕਰਦੇ, ਹੌਸਲਾ ਦਿਆ ਕਰੋ ਸੱਚ ਨੂੰ। ਪਰ ਜਿਹੜੇ ਕੋਈ ਅੱਜ ਕੱਲ ਦੇਖਦੇ ਆ ਵੀ ਜਿਹਦੇ ਨਾਲ ਹਕੀਕਤ ਹੋਈ ਹੋਵੇ, ਉਹਨੂੰ ਸਪੋਰਟ ਕਰਿਆ ਕਰੋ।
ਤੇ ਇਹਨਾਂ ਦਾ ਤੁਸੀਂ ਇਹ ਦੇਖੋ, ਇਹ ਜੇ ਇਹ ਚੀਜ਼ ਨਾ ਵੀ ਹੋਈ ਹੁੰਦੀ ਨਾ, ਤੁਹਾਡਾ ਬੇਟਾ ਹੁੰਦਾ ਵੀ, ਇਹਨਾਂ ਨੇ ਫਿਰ ਵੀ ਨਹੀਂ ਖੁਸ਼ ਹੋਣਾ ਸੀ।
ਹਾਂਜੀ, ਬਿਲਕੁਲ।
ਇਹ ਇਸ ਲਈ ਤੁਸੀਂ ਇਹਨਾਂ ਦੀ ਟੈਨਸ਼ਨ ਨਾ ਲਿਆ ਕਰੋ। ਇਹ ਕਿਉਂਕਿ ਹੇਟਰ ਜਾਂ ਜਿਹੜੇ ਜਾਂ ਹੇਟ ਸਪੀਚ ਹੈ, ਇਹ ਤਾਂ ਇੱਕ ਇਹਨਾਂ ਨੂੰ ਇਹ ਨਹੀਂ ਵੇਖਦੇ ਵੀ ਜਿਹੜੀ ਔਰਤ ਲਈ ਅਸੀਂ ਕਰ ਰਹੇ ਹਾਂ, ਸਾਡੇ ਘਰੇ ਵੀ ਉਹੀ ਔਰਤ ਹੈ।
ਹਾਂ, ਸਹੀ ਗੱਲ।
ਸਾਡੀ ਵੀ ਮਾਂ ਹੈ, ਭੈਣ ਹੈ, ਸਾਡੀ ਵੀ ਹੈ ਨਾ ਪਤਨੀ ਹੈ। ਵੀ ਇਹ ਤਾਂ ਉਹ ਆਪਦੇ ਵਾਰੀ ਇਹ ਨਹੀਂ ਵੇਖਦੇ ਵੀ ਅਸੀਂ ਔਰਤ ਨੂੰ ਔਰਤ ਦੁਆਰਾ ਸਨਮਾਨ ਜੇਕਰ ਦੇਵਾਂਗੇ ਤਾਂ ਸਾਡੀਆਂ ਆਪਦੀਆਂ ਔਰਤਾਂ ਨੂੰ ਵੀ, ਭੈਣਾਂ ਨੂੰ, ਮਾਵਾਂ ਨੂੰ ਸਨਮਾਨ ਹੋਊਗਾ, ਹਨਾ।
ਬਿਲਕੁਲ ਜੀ, ਸਹੀ ਗੱਲ ਹੈ ਜੀ। ਇਹ ਜ਼ਰੂਰੀ ਆ ਕਿ ਨਾਰੀ ਨੂੰ ਦਾ ਸਨਮਾਨ ਕਰਨਾ ਚਾਹੀਦਾ। ਦੇਖ ਕਿੰਨੇ ਕਿੰਨੇ ਕਿਰਦਾਰ ਨਿਭਾਉਂਦੀ ਹੈ ਭਾਜੀ ਔਰਤ, ਧੀ, ਭੈਣ, ਪਤਨੀ, ਸੱਸ, ਕਿੰਨੇ ਕਿਰਦਾਰ ਨਿਭਾਉਂਦੀ ਹੈ।
ਮਾਂ, ਭਰਜਾਈ, ਚਾਚੀ, ਤਾਈ, ਪਤਾ ਨਹੀਂ ਕੀ ਕੁਛ
ਆਪਣੇ ਹਾਂਜੀ ਚਾਚੀ, ਕਿੰਨੇ ਕਿਰਦਾਰ ਨਿਭਾਉਂਦੀ ਹੈ ਜੀ ਔਰਤ। ਤੇ ਬਾਕੀ ਦੇਖੋ ਘਰ ਨੂੰ ਬੰਨ ਕੇ ਰੱਖਦੀ ਹੈ। ਘਰ ਦੇਖੋ, ਆਪਦੇ ਬੱਚਿਆਂ ਦੀ ਕੇਅਰ ਕਰਨੀ, ਆਪਦੇ ਪਤੀ ਦੀ ਕੇਅਰ ਕਰਨੀ, ਘਰ ਨੂੰ, ਫਿਰ ਬਾਹਰ ਦਾ ਦੇਖਦੇ ਕੁੜੀਆਂ, ਕਿੰਨੀ ਕੁੜੀ ਜੱਜ ਲੱਗੀ ਹੋਵੇ, ਕੋਈ ਆਪਦੇ ਅਹੁਦੇ ਤੇ ਹੋਵੇ, ਫਿਰ ਵੀ ਆਪਦਾ ਘਰ ਦਾ ਕੰਮ ਕਰਦੀ ਹੈ ਜੀ। ਇਸ ਕਰਕੇ ਔਰਤ ਦੀ ਕਦਰ ਕਰਿਆ ਕਰੋ। ਹਰ ਇੱਕ ਦੇ ਘਰੇ ਭੈਣ ਆ, ਹਰ ਇੱਕ ਦੇ ਘਰੇ ਮਾਂ ਗੀ, ਤੇ ਵੀ ਸਤਿਕਾਰ ਕਰਨਾ ਤੁਹਾਡਾ ਫਰਜ਼ ਬਣਦਾ।
ਤੁਸੀਂ ਜਿਵੇਂ ਕਿਹਾ ਵੀ ਆਪਦੇ ਘਰ ਦਾ ਕੰਮ ਕਰਦੀ ਹੈ, ਮੈਂ ਅਕਸਰ ਹੀ, ਕਿਉਂਕਿ ਅਸੀਂ ਜ਼ਿਆਦਾਤਰ ਔਰਤਾਂ ਦੀ ਲਾਈਫ ਤੇ ਹੀ ਕਰਦੇ ਹਾਂ, ਤੇ ਕਈ ਵਾਰੀ ਜਿਹੜੇ ਜੌਬ ਕਰਨ ਵਾਲੀ ਔਰਤ ਨੂੰ ਮੈਂ ਅਕਸਰ ਹੀ ਇਹ ਸਵਾਲ ਪੁੱਛਦਾ ਵੀ ਕੰਮ ਤੋਂ ਕੰਮ ਤੇ ਆ ਕੇ ਕਿਵੇਂ ਲੱਗਦਾ?
ਹਾਂ ਬਿਲਕੁਲ, ਵਿਚਾਰੀਆਂ ਭੱਜੀਆਂ ਭੱਜੀਆਂ ਅੱਧੇ ਤਾਂ, ਹਾਂ ਬਿਲਕੁਲ,
ਹੈ ਨਾ? ਕੰਮ ਤੋਂ ਕੰਮ, ਕੰਮ ਤੋਂ ਕੰਮ ਤੇ ਜਾਂਦੀ ਹੈ, ਕੰਮ ਤੋਂ ਫੇਰ ਕੰਮ ਤੇ ਆਉਂਦੀ ਹੈ।
ਫਿਰ ਕੰਮ ਤੇ ਆਉਂਦੀ ਹੈ। ਸਵੇਰ 5 ਵਜੇ ਉੱਠਦੀਆਂ ਨੇ ਜੀ ਉਹ ਜਿਹੜੀਆਂ ਔਰਤਾਂ ਮਤਲਬ ਕਹਿੰਦੇ ਨੇ ਜੌਬ ਵਗੈਰਾ ਕਰਦੀਆਂ ਨੇਗੀਆਂ, 5 ਵਜੇ ਉਹਨਾਂ ਨੇ ਉੱਠ ਜਾਣਾ, ਫਿਰ ਆਪਣਾ ਨਾਸ਼ਤਾ ਵਗੈਰਾ ਕਰਨਾ, ਬੱਚਿਆਂ ਦਾ ਨਾਲ ਸਕੂਲ ਭੇਜ ਕੇ ਫਿਰ ਕਿਤੇ ਆਪਣਾ ਟਿਫਨ ਬਾਕਸ ਖਾਣਾ ਵਗੈਰਾ ਪੈਕ ਕਰਦੀਆਂ ਨੇਗੀਆਂ।
ਹੂੰ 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 ਹੂੰ
ਬਹੁਤ ਮਿਹਨਤ ਕਰਦੀਆਂ ਨੇ ਔਰਤਾਂ।
ਹੂੰ। ਤੇ ਉਹਨਾਂ ਦਾ ਸੰਘਰਸ਼ ਜੇਕਰ ਆਪਾਂ ਦੇਖੀਏ ਤਾਂ ਉਹ ਇਹ ਲੱਗਦਾ ਹੁੰਦਾ ਵੀ ਮੈਂ ਜਦੋਂ ਜਾਂਦਾ ਕੰਮ, ਹੁਣ ਘਰੇ ਮੈਂ ਪੈ ਜਾਣਾ, ਮੇਰੇ ਲਈ ਪਾਣੀ ਵੀ ਲੈ ਕੇ ਆਓ। ਉਹ ਸਾਰਾ ਦਿਨ ਉਹਨਾਂ ਦਾ ਕੰਮ ਨਹੀਂ ਦੇਖਦੇ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ।
ਇਸ ਕਰਕੇ ਔਰਤ ਦਾ ਸਤਿਕਾਰ ਕਰੋ।
ਹੂੰ।
ਮੈਂ ਤਾਂ ਇਹੀ ਕਹਿੰਦੀ ਹਾਂ, ਇਸ ਮਹਿਮਾ ਵਿੱਚ ਇੱਕ ਅਸੀਂ ਨਾ ਇੱਕ ਪੰਚਾਇਤ ਮੈਂਬਰ,
ਹਾਂ, ਮੈਂ ਉਹੀ ਗੱਲ ਕਰਨ ਲੱਗਿਆ ਸੀ ਵੀ ਤੁਸੀਂ, ਹਾਂ। ਹੂੰ
ਮਹਿਲਾ ਪੰਚਾਇਤ, ਅਸੀਂ ਇੱਕ ਬਹੁਤ ਵਧੀਆ ਵਿਸ਼ਾ ਲੈ ਕੇ ਆ ਰਹੇ ਆ ਔਰਤ ਲਈ ਕਿ ਆਪਦੇ ਹੱਕ ਪਹਿਚਾਣੇ, ਔਰਤ ਆਪਣੀ ਪਾਵਰ ਪਹਿਚਾਣੇ।
ਹੂੰ ਹੂੰ ਹੂੰ
ਉਹ ਇੰਨਾ ਜੇ ਉਹ ਆਪਣੀ ਨਾ ਪਾਵਰ ਪਹਿਚਾਨ ਲੈਣ ਔਰਤ, ਉਹ ਕਦੇ ਮਾਰ ਨਹੀਂ ਖਾਂਦੀਆਂ।
ਹੂੰ
ਕਈ ਵਿਚਾਰੀਆਂ ਦਬ ਕੇ ਰਹਿ ਜਾਂਦੀਆਂ, ਦੇਖਦੇ ਹੋ, ਦਾਜ ਦੇ ਪਿੱਛੇ ਕਹਿ ਦਿੰਦੇ ਨੇ, ਦਾਜ ਪਿੱਛੇ ਉਹਨੂੰ ਤਾਨੇ ਦਿੰਦੇ ਨੇ, ਅੰਦਰ ਹੀ ਘੁੱਟੀ ਜਾਂਦੀਆਂ ਰਹਿੰਦੀਆਂ ਨੇਗੀਆਂ।
ਹੂੰ
ਪਰ ਔਰਤ ਜੇ ਆਪਦਾ ਹੱਕ, ਆਪਦਾ ਮਤਲਬ ਰੁਤਬਾ ਪਹਿਚਾਨ ਲੈਣਾ ਜੀ, ਉਹ ਕਦੇ ਮਾਰ ਹੀ ਨਹੀਂ ਖਾਂਦੀ।
ਹੂੰ।
ਅਸੀਂ ਕਹਿੰਦੇ ਵੀ ਜਿਵੇਂ ਆ ਵੋਟਾਂ ਦਾ ਸਿਲਸਿਲਾ ਚੱਲ ਰਿਹਾ ਜੀ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਆਹ ਪਾਰਟੀ ਨੂੰ ਪਾਓ, ਜੋ ਨੂੰ ਪਾਓ, ਉਹਨਾਂ ਦੀ ਮਰਜ਼ੀ ਆ, ਹਨਾ। ਪਰ ਮੈਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਵੀ ਇਹਦੇ ਹੱਕ ਨਾਲ ਪਾਓ ਵੋਟ, ਕਿਸੇ ਦੇ ਕਹਿਣ ਤੇ ਨਾ ਪਾਓ। ਨਾ ਆਪਦੇ, ਹਾਂ, ਜਿੱਥੇ ਤੁਹਾਨੂੰ ਵਧੀਆ ਲੱਗਦਾ ਨਾ ਵੀ ਹਾਂ ਮੈਨੂੰ ਇਹ ਕੈਂਡੀਡੇਟ ਅੱਛਾ ਲੱਗਦਾ, ਕਹਿਣ ਦਾ ਮਤਲਬ ਉਹਦੇ ਵਰਕ ਅੱਛਾ ਲੱਗਦਾ, ਕੰਮ ਵਧੀਆ ਲੱਗਦਾ, ਉਹਨੂੰ ਵੋਟ ਪਾਓ।
ਆਪਦੀ ਸਮਝ ਨਾਲ ਪਾਓ, ਹਾਂ।
ਠੀਕ ਹੈ, ਐਦਾਂ ਨਹੀਂ ਹੈਗਾ ਵੀ ਜਿਵੇਂ ਉਹਦੇ ਘਰ ਵਾਲੇ ਨੇ ਕਹਿਤਾ ਵੀ ਇਹਨੂੰ ਵੋਟ ਪਾਉਣੀ ਆ, ਚੁੱਪ ਕਰਕੇ ਵੋਟ ਪਾ ਦਿੱਤੀ। ਜੇ ਕਿਸੇ ਦੇ ਪਾਪਾ ਨੇ ਕਹਿ ਦਿੱਤਾ ਪੁੱਤ ਆਪਾਂ ਇਹਨੂੰ ਵੋਟ ਪਾਉਣੀ ਆ, ਚੁੱਪ ਕਰਕੇ ਪਾ ਦਿੱਤੀ। ਨਹੀਂ, ਆਪਦਾ ਹੱਕ ਪਹਿਚਾਨੋ। ਅਸੀਂ ਇੱਕ ਇਹ 13 ਤਾਰੀਖ ਨੂੰ ਮਾਨਸਾ ਵਿਖੇ ਬਹੁਤ ਵੱਡੀ ਰੈਲੀ ਹੋ ਰਹੀ ਹੈ ਜੀ ਲੇਡੀਜ਼ ਦੀ, ਤੇ ਵੀ ਆਪਦੇ ਹੱਕ ਪਹਿਚਾਨੋ, ਆਪਦਾ ਰੁਤਬਾ ਪਹਿਚਾਨੋ।
ਔਰਤਾਂ ਨੂੰ ਸਭ ਤੋਂ ਆਪਣੇ ਹੱਕਾਂ ਦਾ ਜਾਂ ਆਪਣੇ ਹਨਾ ਫਰਜ਼ ਤਾਂ ਔਰਤ ਨੂੰ ਹਮੇਸ਼ਾ ਯਾਦ ਰਹਿੰਦੇ ਆ ਜਾਂ ਯਾਦ ਕਰਾਏ ਵੀ ਜਾਂਦੇ ਆ, ਹਨਾ?
ਕਰਾਏ ਵੀ ਜਾਂਦੇ।
ਹੱਕ ਕੋਈ ਦੱਸਦਾ ਨਹੀਂ।
ਹਾਂ, ਹੱਕ ਜੇ ਜਾਗਰੂਕ ਹੋ ਜੇ ਕਦੇ ਮਾਰ ਨਹੀਂ ਖਾਂਦੀ। ਜਿਵੇਂ ਕਹਿੰਦੇ ਨਾ ਔਰਤ ਕਮਜ਼ੋਰ ਆ, ਕਮਜ਼ੋਰ ਨਹੀਂ, ਉਹਨੂੰ ਕਮਜ਼ੋਰ ਬਣਾਇਆ ਜਾਂਦਾ, ਉਹਦੇ ਤੇ ਪ੍ਰਭਾਵ ਪਾ ਕੇ। ਕਈ ਜ਼ਿੰਮੇਵਾਰ ਏਦਾਂ ਕਹਿ ਦਿੰਦੇ ਨਾ ਨਾ ਸਾਡੇ ਘਰ ਦਾ ਆਹ ਉਹ ਹੈਗਾ, ਤੂੰ ਐ ਨਹੀਂ ਕਰਨਾ, ਤੂੰ ਵਾਹ ਨਹੀਂ ਕਰਨਾ। ਉਹਨੂੰ ਵੀ ਉਹਦਾ ਵੀ ਹੱਕ ਆ, ਉਹਦੀ ਵੀ ਜ਼ਿੰਦਗੀ ਆ ਵੀ ਮੈਂ ਆਪਦਾ ਫੈਸਲੇ ਆਪ ਲੈਣਾ। ਆਪਾਂ ਕਹਿੰਦੇ ਨੇ ਘਰ ਦਾ ਮੋਢੀ ਆ, ਜਿਵੇਂ ਪਾਪਾ ਜੀ ਕਹਿਣਗੇ ਅਸੀਂ ਤੁਹਾਡੇ ਨਾਲ ਆ। ਹਾਂ, ਸਾਰੇ ਘਰ ਦੀ ਮੀਟਿੰਗ ਹੋਣੀ ਚਾਹੀਦੀ ਹੈ, ਜੇ ਕੋਈ ਗੱਲ ਹੁੰਦੀ ਆ ਉਹਦਾ ਵੀ ਹੱਕ ਬਣਦਾ ਵੀ ਉਹ ਆਪਦਾ ਵਿਚਾਰ ਰੱਖ ਸਕੇ, ਹਨਾ। ਚਰਚਾ ਜੋ ਵੀ ਹੋ ਸਕਦਾ, ਜਿਵੇਂ ਆਪਾਂ ਕਹਿੰਦੇ ਆ, ਉਹਨੂੰ ਉਹਦਾ ਵੀ ਹੱਕ ਬਣਦਾ ਵੀ ਮੈਂ ਵੀ ਆਪਦਾ ਵਿਚਾਰ ਰੱਖ ਸਕਾਂ।
ਔਰਤਾਂ ਨੂੰ ਹੱਕਾਂ ਦੇ ਪ੍ਰਤੀ ਜਾਗਰੂਕ ਕਰਨਾ ਮੈਂ ਤਾਂ ਕਹਿੰਦਾ ਇਹ ਤੁਹਾਡਾ ਬਹੁਤ ਵੱਡਾ ਹੀ ਉਪਰਾਲਾ ਹੈ, ਕਿਉਂਕਿ ਹੁਣੇ ਜਿਵੇਂ ਮੈਂ ਕਿਹਾ ਸੀਗਾ ਵੀ ਫਰਜ਼ ਔਰਤ ਨੂੰ ਤਾਂ ਸੱਸ ਵੀ ਯਾਦ ਕਰਾ ਦਿੰਦੀ ਹੈ, ਪਤੀ ਵੀ ਯਾਦ ਕਰਾ ਦਿੰਦਾ ਹੈ, ਆਂਢ ਗੁਆਂਢ ਵੀ ਯਾਦ ਕਰਾ ਦਿੰਦਾ, ਮਾਂ ਵੀ ਜਦੋਂ ਪੇਕੇ ਜਾਂਦੀ ਉਦੋਂ ਵੀ ਫਰਜ਼ ਉਹਦੇ ਯਾਦ ਕਰਾ ਦਿੰਦੀ ਹੈ, ਹੱਕ ਕੋਈ ਨਹੀਂ ਦੱਸਦਾ।
ਬਿਲਕੁਲ ਜੀ। ਇੱਕ ਇਹੀ ਬਹੁਤ ਵੱਡਾ, ਮੈਂ ਤਾਂ ਪਹਿਲਾਂ ਵੀ ਲੇਡੀਜ਼ ਦੇ ਹੱਕ 'ਚ ਸੀਗੀ ਜੀ। ਕਈ ਵਾਰੀ ਲੇਡੀਜ਼ ਦੇ ਇੰਨਾ ਅਤਿਆਚਾਰ ਹੁੰਦੇ ਨੇ, ਘਰੇਲੂ ਹਿੰਸਾ ਹੁੰਦੀ ਆ, ਉਹ ਕੁੱਟਾਂ ਮਾਰਾਂ ਹੁੰਦੀਆਂ ਨੇਗੀਆਂ, ਤੇ ਉਹਨੂੰ ਕਹਿੰਦੇ ਨੇ ਇਹ ਤਾਂ ਬੁਜ਼ਦਿਲ ਆ, ਇਹ ਤਾਂ ਐਂ ਆ ਗਈ, ਇਹ ਤਾਂ ਵਿਵਾਹ ਗਈ। ਪਰ ਐਦਾਂ ਦੇ ਨਹੀਂ ਕਰਨਾ ਚਾਹੀਦਾ ਔਰਤ ਤੇ। ਔਰਤ ਨੂੰ ਜਿੰਨਾ ਪਿਆਰ ਨਾਲ ਆਪਾਂ ਰੱਖ ਸਕਦੇ ਆ, ਪਿਆਰ ਨਾਲ ਸਮਝਾ ਸਕਦੇ ਆ, ਉਦੋਂ ਵੱਡਾ ਕੋਈ ਉਹ ਨਹੀਂ ਹੈਗਾ ਜੀ। ਮਾਰ ਧਮਕਾ ਕੇ ਤਾਂ ਕਿੰਨੀ ਕੰਧ ਨੂੰ ਵੀ ਕੁੱਟ ਲਿਆ ਜੇ, ਜਾਂ ਕਹਿ ਦਿੰਦੇ ਸਿਆਣਿਆਂ ਦੀ ਕਹਾਵਤ ਆ। ਤੇ ਮੈਂ ਇਹੀ ਇੱਕ ਅਸੀਂ ਵਿਸ਼ਾ ਲੈ ਕੇ ਆਏ ਆਂਗੇ ਵੀ ਕਿਸੇ ਤੇ ਅਤਿਆਚਾਰ ਹੁੰਦੇ ਨੇ, ਕਿਸੇ ਨੂੰ ਜਲਾ ਦਿੱਤਾ ਜਾਂਦਾ ਹੈਗਾ, ਵੀ ਉਹ ਇੱਕ ਮਹਿਲਾ ਪੰਚਾਇਤ ਹੋਇਆ ਕਰੂਗੀ ਵੀ ਜਿਹੜੀ ਭੈਣਾਂ ਦੇ ਕੋਈ ਵਿਸ਼ੇ ਹੋਇਆ ਕਰਨਗੇ ਉਹ ਸੋਲਵ ਅਸੀਂ ਆਪ ਕਰਿਆ ਕਰਾਂਗੇ।
ਮਤਲਬ ਜੋ ਕਿਸੇ ਨੂੰ ਕੋਈ ਦਿੱਕਤ ਹੋਊ, ਪਹੁੰਚੂਗਾ,
ਹਾਂ, ਦਿੱਕਤ ਹੁੰਦੀ, ਹਾਂ ਪਹੁੰਚੂਗਾ, ਹੱਲ ਕਰਾਂਗੇ, ਜ਼ਰੂਰ ਹੱਲ ਕਰਾਂਗੇ। ਜਿਵੇਂ ਕਈ ਵਾਰੀ ਕਿਸੇ ਤੇ ਤੇਜ਼ਾਬ ਸੁੱਟ ਦਿੰਦੇ ਨੇ, ਤੇਜ਼ਾਬ ਸੁੱਟ ਦਿੰਦੇ ਨੇ, ਮਚਾ ਦਿੰਦੇ ਨੇਗੇ ਕੁੜੀਆਂ ਦੇ। ਕਈ ਵਾਰੀ ਕੇਸ ਆਏ ਆ ਭਾਜੀ ਏਦਾਂ ਦੇ, ਕਈ ਇੱਕ ਇੱਥੇ ਬਠਿੰਡੇ ਦੀ ਵੀ ਕੁੜੀ ਹੈ, ਉਹਦੇ ਜੀਜੇ ਨੇ ਉਹਦੇ ਤੇ ਐਸਿਡ ਪਾ ਦਿੱਤਾ ਸੀਗਾ, ਜੀਜੇ ਨੇ, ਉਹਦੇ ਸਕੇ ਜੀਜੇ ਨੇ।
ਹੂੰ ਹੂੰ
ਦੇਖੋ, ਉਹ ਕਿੰਨੀ ਵਿਚਾਰੀ ਇੰਨੀ ਸੋਹਣੀ ਕੁੜੀ ਸੀ ਤੇ ਉਹਨੂੰ ਬਦਸ਼ਕਲ ਬਣਾ ਦਿੱਤਾ। ਤੇ ਉਹਦਾ ਕੀ, ਉਹਦਾ ਇਹ ਕਸੂਰ ਸੀ ਕਿ ਉਹ ਸੋਹਣੀ ਸੀਗੀ?
ਹੂੰ
ਜੇ ਉਹਦੇ ਨਾਲ ਕੰਪਰੋਮਾਈਜ਼ ਕਰ ਲੈਂਦੀ, ਤੁਸੀਂ ਸ਼ਾਇਦ ਉਹਦੀ interview ਵੀ ਕੀਤੀ ਹੋਣੀ ਹੈ ਭਾਜੀ।
ਹੂੰ ਹੂੰ
ਇੱਥੋਂ ਦੀ ਕੁੜੀ ਹੈਗੀ ਆਪਣੇ ਬਠਿੰਡੇ ਦੇ ਸ਼ਹਿਰ, ਪਤਾ ਨਹੀਂ ਆ, ਸੌਰੀ, ਮੁਹੱਲਾ ਯਾਦ ਨਹੀਂ ਹੈਗਾ ਮੈਂ, ਪ੍ਰਤਾਪ ਨਗਰ।
ਹੂੰ
ਤੇ ਉਹ ਉਹਦੇ ਜੀਜਾ ਉਹਨੂੰ ਕਹਿ ਰਿਹਾ ਹੈਗਾ ਵੀ ਗਲਤ ਆ ਨਜ਼ਰ ਰੱਖਦਾ ਸੀ ਜੀ, ਉਹਨੇ ਮਨਾ ਕਰ ਦਿੱਤਾ, ਉਹਦੇ ਥੱਪੜਾ ਮਾਰ ਦਿੱਤਾ, ਉਹਨੇ ਥੱਪੜੇ ਦਾ ਜਵਾਬ ਉਹਨੂੰ ਤੇਜ਼ਾਬ ਪਾ ਕੇ ਦਿੱਤਾ।
ਹੂੰ ਤੇ ਆਪ
ਇਹ ਕਿੱਥੋਂ ਦੇ? ਤੇ ਉਹ ਤਾਂ ਹੁਣ ਬਰੀ ਵੀ ਹੋ ਗਿਆ।
ਹਾਂ, ਉਹਦੇ ਚ ਹਾਂ, ਉਹਨਾਂ ਕੀ ਉਹ ਕਾਨੂੰਨ ਚ ਵੀ ਇਹੋ ਜਿਹੀਆਂ ਸਜ਼ਾਵਾਂ ਨਹੀਂ ਹੈਗੀਆਂ।
ਹਾਂ, ਬਰੀ ਹੋ ਗਿਆ, ਫਿਰ ਉਹਦੀ ਸਜ਼ਾ ਕੀ ਹੋਣੀ ਚਾਹੀਦੀ?
ਹੂੰ
ਉਹਦੇ ਵੀ ਤੇਜ਼ਾਬ ਪਾਉਣਾ ਚਾਹੀਦਾ ਸੀ, ਉਹਨੂੰ ਪਤਾ ਹੋਣਾ ਚਾਹੀਦਾ ਜੀ ਵੀ ਕਿੰਨਾ ਦੁੱਖ ਹੁੰਦਾ।
ਹੂੰ ਉਹ ਕੁੜੀ ਦੀ ਸਾਰੀ ਜ਼ਿੰਦਗੀ ਖਰਾਬ ਹੋ
ਜ਼ਿੰਦਗੀ ਖਰਾਬ ਆ ਜੀ ਵਿਚਾਰੀ ਦੀ। ਤੁਸੀਂ ਉਹਦੀ interview ਸ਼ਾਇਦ ਕੀਤੀ ਭਾਜੀ?
ਕਰਾਂਗੇ ਜੀ, ਨਹੀਂ ਕੀਤੀ ਸੀ, ਕਰਾਂਗੇ ਹਾਂ।
ਤੁਸੀਂ ਉਹਦੀ interview ਕਰਿਓ ਭਾਜੀ ਇੱਕ ਨਾ।
ਹੂੰ ਜ਼ਰੂਰ, ਅਸੀਂ ਉਹਨਾਂ ਨੂੰ ਲੱਭਦੇ ਹਾਂ।
ਹਾਂ, ਮੇਰੇ ਕੋਲ ਹੈਗਾ ਜੀ ਕੰਟੈਕਟ ਉਹਦਾ, ਮੈਂ ਜ਼ਰੂਰ।
ਹੈਗਾ ਤਾਂ ਇਹ ਕਰਦਾ ਹਾਂ।
ਬਹੁਤ ਨਾਈਸ ਕੁੜੀ ਆ, ਅਮਨ ਉਹਦਾ ਨਾਂ ਹੈਗਾ।
ਹੂੰ ਹੂੰ
ਸਾਡੇ ਗੀਤ 'ਚ ਵੀ ਚੋਟੀਆ ਜੀ ਦਾ ਗੀਤ ਹੈ, ਉਹਦੀ ਮਾਡਲਿੰਗ ਕੀਤੀ ਸੀ ਕੁੜੀ ਨੇ, ਬਹੁਤ ਸੋਹਣੀ ਕੁੜੀ ਸੀਗੀ।
ਅੱਛਾ। ਹੂੰ
ਪਰ ਹੁਣ ਉਹਦੀ ਮੈਰਿਜ ਹੋ ਗਈ ਤੇ ਬਸ ਐਦਾਂ ਨਹੀਂ, ਜ਼ੁਲਮ ਕਿੰਨਾ ਕੁ ਚਿਰ ਸਹੀ ਜਾਣਗੀਆਂ ਔਰਤਾਂ।
ਹੂੰ ਹੂੰ ਬਿਲਕੁਲ ਬਿਲਕੁਲ। ਤੇ ਭੈਣ ਜੀ, ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਡੀਆਂ ਦੁਆਵਾਂ ਇਹ ਆ ਵੀ ਤੁਸੀਂ ਹੱਸਦੇ ਮੁਸਕਰਾਉਂਦੇ ਹੀ ਰਹੋ ਤੇ ਸਾਰੇ, ਹਾਂਜੀ, ਸਾਰਿਆਂ ਨੂੰ ਹਸਾਉਂਦੇ ਰਹੋ ਤੇ ਹਾਸੇ ਹੀ ਵੰਡਦੇ ਰਹੋ।
ਹਾਂਜੀ, ਹੱਸਣਾ ਹੀ ਜ਼ਿੰਦਗੀ।
ਹੂੰ ਹੂੰ
thank you ਭਾਜੀ, ਤੁਸੀਂ ਵੀ ਆਪਣਾ ਕੀਮਤੀ ਸਮਾਂ ਦਿੱਤਾ, ਧੰਨਵਾਦ ਜੀ ਤੁਹਾਡਾ।
ਹੂੰ ਠੀਕ, ਧੰਨਵਾਦ।
ਹਾਂਜੀ।
ਕਿੱਥੇ ਪਹੁੰਚ ਗਏ ਤੁਸੀਂ? ਹਿਸਾਰ।